Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਪੰਜਾਬ ਡਿਊਟੀ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਦੇ ਵੱਲੋਂ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਵਾਅਦਾ ਖਿਲਾਫੀ ਦੇ ਵਿਰੋਧ ਵਿੱਚ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਅਤੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਨਵਾਂਸ਼ਹਿਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਦੇਖੋ ਕਿੱਦਾਂ ਦੀ ਗੱਲ ਹੈ, ਜੇ ਕਿਸਾਨ ਨਹੀਂ ਰਹਿੰਦਾ ਤਾਂ ਅਸੀਂ ਵੀ ਨਹੀਂ ਰਹਿ ਸਕਦੇ। ਕਿਸਾਨ ਦੇ ਨਾਲ ਕਾਇਨਾਤ ਨਿਰਭਰ ਹੈ। ਉਹਨਾਂ ਤੇ ਕਿਸਾਨ ਕਿਸਾਨ ਜਿਹਨੇ ਕਦੀ ਇਸ ਗੱਲ ਦੀ ਮੰਗ ਹੀ ਨਹੀਂ ਕੀਤੀ, ਕਹਿੰਦੇ ਤੇ ਇਹ ਤਾਂ ਫਾਇਦੇ ਛੋਟੇ ਫਾਇਦੇ ਚ ਹੈ।
ਸਰਕਾਰ ਨੇ ਸਾਡੇ ਆ ਕੈਪਸੂਲ ਦੇ ਹੈਲਥ ਕੈਂਪ ਵਾਲਿਆਂ ਦੇ ਤਰਤਾਲੀ ਬੰਦੇ ਨੌਕਰੀ ਤੋਂ ਕੱਢ ਦਿੱਤੇ ਆ।
ਅੱਜ ਆਪਾਂ ਸਾਰੇ ਹੀ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ, ਸਰਕਾਰ ਦੀ ਅਰਥੀ ਫੂਕਣ ਦੇ ਲਈ ਡੀਸੀ ਦਫ਼ਤਰ ਦੇ ਸਾਹਮਣੇ ਇਕੱਠੇ ਹੋਣਾ।
ਕਹਿੰਦੇ ਆ ਅਸੀਂ ਕਿਸੇ ਤੇ ਕੇਸ ਨਹੀਂ, ਪਰਸੋਂ ਕਿਸਾਨਾਂ ਦੇ ਖਿਲਾਫ ਲੜਨਾ। ਆ ਕੈਪਟਨ ਸਾਹਿਬ ਦੀ ਸਰਕਾਰ ਨੇ ਉਹਨਾਂ ਤੇ ਕੇਸ ਬਣਾਇਆ। ਅਸੀਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਪ੍ਰਸ਼ਾਸਨ ਉਹ ਕੰਧ ਤੇ ਲਿਖਿਆ ਵਿਚਾਰੇ ਇਸ ਗੱਲ ਨੂੰ ਪੜ੍ਹੇ, ਇਹ ਨਾ ਕਹੇ ਕਿ ਲੋਕ ਖੁਦਕੁਸ਼ੀ ਦੇ ਖਿਲਾਫ ਲੜਦੇ ਆ, ਤੇ ਜੇ ਝੋਟਾ ਮਾਰਦਿਆਂ ਮਾਰਦਿਆਂ ਚੰਮ ਚੂਹਾ ਖਾ ਜਾਣ ਤੇ ਚੰਮ ਚੂਹਾ ਦੇ ਟੀਵੀ ਜਿੰਨੀ ਮਲਣੀ ਪੈਂਦੀ ਹੈ।
ਇਹ ਸਰਕਾਰ ਨੂੰ ਜੋ ਸੁੱਤੀ ਪਈ ਹੈ, ਜੋ ਲਾਰਿਆਂ ਵਾਲੀ ਸਰਕਾਰ ਹੈ, ਜੋ ਮੰਨੀਆਂ ਮੰਗਾਂ ਜਿਹੜੀਆਂ ਉਹਨੂੰ ਲਾਗੂ ਕਰਨ ਤੋਂ ਮੁਨੱਕਰ ਹੈ। ਵਿੱਤ ਮੰਤਰੀ ਨੇ ਮੀਟਿੰਗ ਦੇ ਵਿੱਚ ਸਾਡੇ ਸਟੇਟ ਲੀਡਰਾਂ ਨਾਲ ਮੰਨਿਆ ਸੀ ਵੀ ਮੈਂ ਜਿਹੜਾ ਪੇ ਕਮਿਸ਼ਨ ਆ ਇਕੱਤੀ ਬਾਰਾਂ ਵੀਹ ਤੋਂ ਬਾਅਦ ਨਹੀਂ ਜਾਣ ਦਿੰਦਾ।
ਇਹ ਨੋਟ ਕਰਿਓ ਗੱਲ, ਅਸੀਂ ਇਹਨਾਂ ਗੱਲਾਂ ਤੇ ਵੀ ਲੜਾਂਗੇ। ਸੋ ਮੈਂ ਆਪਣੇ ਸਾਥੀਆਂ ਨੂੰ ਬੇਨਤੀ ਕਰਦਾ, ਜਿਹੜੀ ਸਾਡੀ ਅੱਜ ਦੀ ਇਹ ਮੰਗ ਹੈ, ਸਾਡੀਆਂ ਕਿਸਾਨਾਂ ਦੀਆਂ ਮੰਗਾਂ।
ਸੀਆਈਟੀਯੂ ਸੀਟੂ ਦੇ ਸੂਬਾ ਪ੍ਰਧਾਨ ਮਹਾ ਸਿੰਘ ਰੌੜੀ ਦੀ ਅਗਵਾਈ ਦੇ ਹੇਠ ਖੇਤੀ ਕਾਨੂੰਨ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਜੇਲ੍ਹ ਭਰੋ ਅੰਦੋਲਨ ਦੇ ਤਹਿਤ ਡਿਪਟੀ ਕਮਿਸ਼ਨਰ ਦਫ਼ਤਰ ਨਵਾਂਸ਼ਹਿਰ ਦੇ ਬਾਹਰ ਧਰਨਾ ਦਿੱਤਾ, ਜਿਸ ਨੂੰ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਰਕਾ ਪ੍ਰਸਤਾਂ ਦੀ ਸਰਕਾਰ ਮੁਰਦਾਬਾਦ।
ਅਸੀਂ ਆਪਣੇ ਆਪ ਨੂੰ ਪੇਸ਼ ਕਰਨ ਆਏ ਹਾਂ। ਇਸ ਕਰਕੇ ਸਾਥੀਓ, ਹਰ ਇੱਕ ਵਰਗ ਸੜਕ ਤੇ ਆ ਕੇ ਖੜਾ ਹੈ, ਪਰ ਮੋਦੀ ਦੀ ਜਿਹੜੀ ਆ ਸੋਚ ਬਹੁਤ ਹੀ ਗੰਦੀ ਆ, ਬਹੁਤ ਹੀ ਭਿਆਨਕ ਆ।
ਜਿਹੜਾ ਸਾਰੇ ਹਿੰਦੁਸਤਾਨ ਲੈਵਲ ਤੇ ਤੁਸੀਂ ਆਪਣੀ ਮੰਗਾਂ ਲਈ ਜੇਲ੍ਹ ਭਰੋ ਅੰਦੋਲਨ ਕਰ ਰਹੇ ਆ, ਮੈਂ ਕੁੱਲ ਹਿੰਦ ਕਿਸਾਨ ਸਭਾ ਐਜੇ ਪ੍ਰੈਜ਼ੀਡੈਂਟ ਨਵਾਂ ਸ਼ਹਿਰ ਤੇ ਸਾਰੇ ਪੰਜਾਬ ਦੇ ਵੱਲੋਂ ਤੁਹਾਡੇ ਆਭਾਰੀ ਹੈ, ਤੁਹਾਡਾ ਧੰਨਵਾਦ ਕਰਦਾ।
ਸਟੇਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਬੇਨਤੀ ਕਰਨਾ ਚਾਹੁੰਦਾ ਵੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸਾਰੇ ਹਿੰਦੁਸਤਾਨ ਤੇ ਸਾਡਾ ਪੱਧਰ ਤੇ ਪ੍ਰੋਗਰਾਮ ਹੈ, ਜਿੱਥੇ ਸੀਟੂ ਨੇ ਮਜ਼ਦੂਰਾਂ ਦੀਆਂ ਮੰਗਾਂ ਲਈ ਆਵਾਜ਼ ਬੁਲੰਦ ਕੀਤੀ ਹੈ, ਕਿਉਂਕਿ ਇਹ ਸਰਕਾਰ ਮੋਦੀ ਦੀ ਨਿੱਜੀਕਰਨ ਕਰ ਰਹੀ ਹੈ, ਇਹ ਜਿਹੜੀ ਹੈ ਉਦਾਰੀਕਰਨ ਨੀਤੀਆਂ ਨੂੰ ਲਾਗੂ ਕਰ ਰਹੀ ਹੈ। ਇਹਨੇ ਸਾਡੇ ਟ੍ਰੇਡ ਯੂਨੀਅਨ ਹੱਕ ਖੋਹ ਲਏ, ਇਹਨੇ ਚੁਤਾਲੀ ਕੋਡਾਂ ਤੋਂ ਚਾਰ ਕੋਡ ਬਣਾ ਦਿੱਤੇ ਤੇ ਇਹ ਜਿਹੜਾ ਹੈ ਇਹ ਫਿਰਕਾ ਪ੍ਰਸਤੀ ਫੈਲਾ ਕੇ ਲੋਕਾਂ 'ਚ ਵੰਡ ਪਾਉਂਦੀ ਹੈ। ਇਹਦੇ ਨਾਲ ਨਾਲ ਜਿੱਥੇ ਕਿਸਾਨਾਂ ਦੇ ਖਿਲਾਫ ਜਿਹੜੇ ਕਾਲੇ ਕਾਨੂੰਨ ਤਿੰਨ ਬਣਾਏ ਹੈ, ਅਸੀਂ ਕਿਸਾਨਾਂ ਦਾ ਸਮਰਥਨ ਕਰਨ ਲਈ ਤੇ ਉਹ ਜਿਹੜੇ ਕਾਨੂੰਨ ਵਾਪਸ ਕਰਵਾਉਣ ਲਈ ਸਾਰੇ ਡਿਸਟ੍ਰਿਕਟ ਪੱਧਰਾਂ ਤੇ ਆਪਾਂ ਧਰਨੇ ਦੇ ਕੇ, ਮੁਜ਼ਾਹਰੇ ਕਰਕੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਆਏ ਆ ਤੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦਾ ਘਿਰਾਓ ਕੀਤਾ ਹੈ। ਇਹ ਸਾਨੂੰ ਗ੍ਰਿਫਤਾਰ ਕਰਨ ਜਾਂ ਮੰਗਾਂ ਜਿਹੜੀਆਂ ਉਹਨਾਂ ਨੂੰ ਪ੍ਰਵਾਨ ਕਰੇ, ਜਾਂ ਇਹ ਮੰਗਾਂ ਜਿਹੜੀਆਂ ਪ੍ਰਵਾਨ ਕਰੇ ਜਾਂ ਸਾਨੂੰ ਗ੍ਰਿਫਤਾਰ ਕਰੇ, ਕਿਉਂਕਿ।
ਅੱਜ Centre of Indian Trade Union C I T U ਵੱਲੋਂ ਸਾਰੇ ਦੇਸ਼ ਦੇ ਡੀਸੀ ਦਫ਼ਤਰਾਂ ਅੱਗੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਪਿਛਲੇ ਦਿਨੀ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਕਿਸਾਨੀ ਲਈ ਬਣਾਏ ਆ, ਜਿਨ੍ਹਾਂ ਨੂੰ ਵਾਪਸ ਕਰਾਉਣ ਲਈ ਸਾਰਾ ਦੇਸ਼ ਤੁਰ ਪਿਆ, ਉਹਦੇ ਲਈ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਯੂਨੀਅਨਾਂ ਆਪਣੇ ਤੌਰ ਤੇ ਆਪਣੇ ਵੀ ਅੰਦੋਲਨ ਕਰ ਰਹੀਆਂ। ਉਹਨਾਂ ਨੇ ਵੀ ਆਪਣੀਆਂ ਮੰਗਾਂ ਨਾਲ ਜੋੜੀਆਂ ਤਾਂ ਕਿ ਕਾਨੂੰਨ ਵੀ ਵਾਪਸ ਹੋਣ, ਉਹਨਾਂ ਦੀਆਂ ਮੰਗਾਂ ਤੇ ਵੀ ਗੌਰ ਕੀਤਾ ਜਾਵੇ। ਟ੍ਰੇਡ ਯੂਨੀਅਨ ਦੇ ਜਿਹੜੇ ਹੱਕ ਪਿਛਲੇ ਦਿਨ ਖੋਹਣ ਦੀ ਗੱਲ ਕੀਤੀ ਆ, ਹਜੇ ਉਹ ਭਾਵੇਂ ਰੱਖੇ ਟੇਬਲ ਦੇ ਉੱਤੇ, ਉਦੋਂ ਬਾਅਦ ਇਹ ਤੋਂ ਬਾਅਦ ਉਹ ਆਉਣੇ ਆ ਜਿਹੜਾ ਉਹਨਾਂ 'ਚ ਕਰਤਾ ਵੀ ਬਾਰਾਂ ਘੰਟੇ ਕੰਮ ਲੈਣਾ ਅੱਠ ਘੰਟੇ ਦੀ ਬਜਾਏ। ਅੱਠ ਘੰਟੇ ਲੜਾਈ ਬੜੀ ਲੜੀ ਸੀ ਮਜ਼ਦੂਰਾਂ ਨੇ। ਇਸ ਕਰਕੇ ਇਦਾਂ ਹੀ ਮੰਨ ਲਓ ਬਾਕੀ ਜਿਹੜੇ ਟ੍ਰੇਡ ਯੂਨੀਅਨ ਦੇ ਚੁਤਾਲੀ ਕਾਨੂੰਨ ਤੋੜ ਕੇ ਚੌਹਾਂ ਚ ਚੌਂ ਹਿੱਸਿਆਂ 'ਚ ਵੰਡ ਦੇਣਾ, ਉਹਦੇ ਨਾਲ ਨੁਕਸਾਨ ਹੋਏਗਾ। ਇਹ ਲਈ ਟ੍ਰੇਡ ਯੂਨੀਅਨ ਚਾਹੁੰਦੀ ਆ ਵੀ ਅੱਜ ਸਾਰੇ ਦੇਸ਼ ਦੇ ਅੰਦਰ ਮੁਜ਼ਾਹਰੇ ਕਰਕੇ ਅਸੀਂ ਕਾਲੇ ਕਾਨੂੰਨ ਵਾਪਸ ਕਰਾਉਣ ਲਈ ਉਹਨਾਂ ਦੀ ਹਮਾਇਤ ਕਰਾਂਗੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।